ਗੂਜਰੀ ਕੀ ਵਾਰ ਮਹੱਲਾ ਤੀਜਾ। ਸਿਕੰਦਰ ਬ੍ਰਾਹਮ ਕੀ ਵਾਰ ਕੀ ਧੁਨੀ ਗਾਉਣੀ।
ਸਾਰੇ ਸਤਵੰਜਾ ਸ਼ਬਦ ਇੱਥੇ ਤੱਕ ਆਏ ਹਨਗੇ। ਅਸ਼ਟਪਦੀਆਂ ਵੱਖੋ ਵੱਖਰੀਆਂ ਆਈਆਂ ਹਨਗੀਆਂ ਮਹਾਰਾਜ ਸਾਹਿਬ ਦੀਆਂ। ਹਾਂਜੀ,
ਗੂਜਰੀ ਕੀ ਵਾਰ ਮਹੱਲਾ ਤੀਜਾ।
ਗੂਜਰੀ ਦੀ ਵਾਰ ਮਹਾਰਾਜ ਸਾਹਿਬ ਉਚਾਰਦੇ, ਵਾਰ ਨਾਮ ਪੌੜੀਆਂ ਦਾ ਹੈ। ਤੀਜੇ ਪਾਤਸ਼ਾਹ ਦੀਆਂ ਪੌੜੀਆਂ ਆਉਣਗੀਆਂ। ਵਾਰ ਨਾਮ ਦੋ ਸੂਰਮਿਆਂ ਦੇ ਮੁਕਾਬਲੇ ਦਾ ਨਾਂ ਹੁੰਦਾ ਹੈ। ਗੁਰਮੁਖਾਂ ਦਾ ਤੇ ਮਨਮੁਖਾਂ ਦਾ ਮੁਕਾਬਲਾ ਹੈ। ਗੁਰਮੁਖ ਜਿੱਤ ਕੇ ਜਾਣਗੇ, ਮਨਮੁਖ ਹਾਰ ਕੇ ਜਾਣਗੇ। ਤੇ ਵਾਰ ਨਾਮ ਜਸ ਦਾ ਹੈ। ਗੁਜਰੀ 'ਚ ਪਰਮੇਸ਼ਰ ਦਾ ਜਸ, ਪੌੜੀਆਂ 'ਚ ਗੁਰੂ ਅਮਰਦਾਸ ਤੀਜੇ ਪਾਤਸ਼ਾਹ ਜੀ ਦੀਆਂ ਆਉਣਗੀਆਂ, ਉਚਾਰਦੇ ਹਨ।
ਸਿਕੰਦਰ ਬ੍ਰਾਹਮ ਕੀ ਵਾਰ ਕੀ ਧੁਨੀ ਗਾਉਣੀ।
ਇਹ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਗੁਰੂ ਅਰਜਨ ਸਾਹਿਬ ਤੋਂ ਪੁੱਛਿਆ ਸੀ, ਮਹਾਰਾਜ ਬਾਣੀ ਰਚਣ ਬਾਬਤ ਸਾਨੂੰ ਕੀ ਹੁਕਮ ਹੈ? ਮਹਾਰਾਜ ਨੇ ਕਿਹਾ ਸੀ, ਤੁਸੀਂ ਬਾਣੀ ਬਹੁਤ ਰਚੀ ਗਈ ਹੈ, ਇਹਦਾ ਪ੍ਰਚਾਰ ਹੀ ਕਰਨਾ ਛੇਵੇਂ, ਸੱਤਵੇਂ, ਅੱਠਵੇਂ ਤੱਕ। ਨੌਵੇਂ ਸਰੂਪ ਵਿੱਚ ਫੇਰ ਉਚਾਰਾਂਗੇ, ਦਸਵੇਂ ਸਰੂਪ ਧਾਰ ਕੇ ਗੁਰਿਆਈ ਦੇਵਾਂਗੇ। ਇਹ ਬਚਨ ਕੀਤੇ ਸਨ ਤੇ ਨੌ ਧੁਨਾਂ ਤੁਸੀਂ ਉਚਾਰਿਓ। ਉਸ ਗੁਰੂ ਅਰਜਨ ਦੇਵ ਜੀ ਦੀ ਆਗਿਆ ਕਰਕੇ ਇਹ ਨੌ ਧੁਨਾਂ ਮਹਾਰਾਜ ਨੇ ਚੜਾਈਆਂ। ਪਹਿਲੀ ਮਾਝ ਦੀ ਵਾਰ ਦੀ ਹੈ, ਦੂਜੀ ਗੌੜੀ ਦੀ ਦੂਜੀ ਵਾਰ ਦੀ ਹੈ, ਤੀਜੀ ਆਸਾ ਦੀ ਵਾਰ ਦੀ ਹੈ ਤੇ ਚੌਥੀ ਇਹ ਹੈ। ਇਸ ਪ੍ਰਕਾਰ ਬੜਹੰਸ ਦੀ ਪੰਜਵੀਂ ਹੈ ਤੇ ਛੇਵੀਂ ਰਾਮਕਲੀ ਦੀ ਵਾਰ ਦੀ ਹੈ, ਸੱਤਵੀਂ ਸਾਰੰਗ ਦੀ ਵਾਰ ਦੀ ਹੈ, ਅੱਠਵੀਂ ਮਲਾਰ ਦੀ ਵਾਰ ਦੀ ਹੈ, ਨੌਵੀਂ ਕਾਹਨੜੇ ਦੀ ਵਾਰ ਦੀ ਹੈ। ਇਹ ਨੌ ਧੁਨਾਂ ਗੁਰੂ ਸਾਹਿਬ ਜੀ ਨੇ, ਗੁਰੂ ਛੇਵੇਂ ਪਾਤਸ਼ਾਹ ਜੀ ਨੇ ਅਕਾਲ ਤਖਤ ਸਾਹਿਬ ਦੇ ਵਿੱਚ ਸੁਣ ਕੇ ਢਾਡੀਆਂ ਦੇ ਪਾਸੋਂ, ਅਬਦੁੱਲਾ ਤੇ ਨੱਥਾ ਢਾਡੀ ਹੁੰਦੇ ਸੀ ਮਹਾਰਾਜ ਦੇ, ਉਹਨਾਂ ਦੇ ਪਾਸੋਂ ਸੁਣ ਕਰਕੇ ਇਹ ਗੁਰੂ ਗ੍ਰੰਥ ਸਾਹਿਬ ਦੇ ਚੜ੍ਹਾਈਆਂ ਗੁਰੂ ਅਰਜਨ ਸਾਹਿਬ ਦੀ ਆਗਿਆ ਨਾਲ ਭਾਈ ਗੁਰਦਾਸ ਸਾਹਿਬ ਤੋਂ ਲਿਖਾ ਕੇ। ਹੁਣ ਇਹ ਮਹਾਰਾਜ ਸਾਹਿਬ ਜੀ ਸਿਕੰਦਰ ਬ੍ਰਾਹਮ ਕੀ ਵਾਰ ਕੀ ਧੁਨੀ ਗਾਉਣੀ ਕਹਿੰਦੇ ਆ। ਸਿਕੰਦਰ ਤੇ ਬ੍ਰਾਹਮ ਦੀ ਜਿਹੜੀ ਵਾਰ ਹੈ ਨਾ ਢਾਡੀਆਂ ਨੂੰ ਬਣਾਈ, ਉਹਦੀ ਧੁਨੀ ਉੱਤੇ ਗਾਉਣੀ ਇਹ ਆਗਿਆ ਕਰਦੇ ਹਨ। ਇਹ ਸਿਕੰਦਰ ਤੇ ਬ੍ਰਾਹਮ ਸਾਧ ਸੰਗਤ ਜੀ ਇੱਕ ਰਜਵਾੜਿਆਂ ਦੇ ਮਾਲਕ ਸੀ, ਪਾਤਸ਼ਾਹੀ ਟਕੇ ਭਰਨ ਵਾਲੇ ਸਨ। ਇਹ ਜਿਹੜਾ ਬ੍ਰਾਹਮ ਸੀ, ਇਹਦਾ ਐਡਾ ਭੈੜਾ ਆਚਾਰ ਸੀ, ਆਪਦੇ ਦੇਸ਼ ਵਿੱਚ ਜਿਹੜਾ ਕੋਈ ਨਵਾਂ ਵਿਆਹ ਕੇ ਵਿਆਹ ਲਿਆ ਕਰੇ, ਪਹਿਲਾਂ ਇੱਕ ਰਾਤ ਆਪਦੇ ਘਰੋਂ ਉਸ ਇਸਤਰੀ ਨੂੰ ਰੱਖਦਾ ਹੁੰਦਾ ਸੀ ਤੇ ਫਿਰ ਉਹ ਦੂਸਰਾ ਲਿਜਾ ਸਕਦਾ ਸੀ। ਹੁਕਮ ਤੋਂ ਡਰਦੇ ਹੋਏ ਸਾਰੇ ਲੋਕ ਪਹਿਲਾਂ ਇਹ ਬ੍ਰਾਹਮ ਦੇ ਘਰ ਭੇਜ ਦਿੰਦੇ ਸੀ। ਇਹ ਮੰਦ ਕਰਮ ਕਰਦਾ ਸੀ ਤੇ ਫਿਰ ਉਹਨਾਂ ਦੇ ਘਰ ਲੜਕੀਆਂ ਬਸਦੀਆਂ ਸਨ। ਇਹੀ ਜਿਹੀ ਹਾਲਤ ਸੀ। ਇੱਕ ਬ੍ਰਾਹਮਣ ਮੁਕਲਾਵਾ ਲੈ ਕੇ ਆਇਆ ਤੇ ਬ੍ਰਾਹਮ ਸ਼ਿਕਾਰ ਖੇਲਦਾ ਫਿਰਦਾ ਸੀ। ਇਹ ਬ੍ਰਾਹਮਣ ਦੀ ਇਸਤਰੀ ਨੂੰ ਵੇਖ ਕਰਕੇ ਇਹ ਹੱਥ ਪਾਉਣਾ ਚਾਹਿਆ। ਬ੍ਰਾਹਮਣ ਡਰਦਾ ਹੋਇਆ ਸਿਕੰਦਰ ਦੀ ਸ਼ਰਨ ਜਾ ਪਿਆ ਭੱਜ ਕੇ ਆਪਣੀ ਇਸਤਰੀ ਨੂੰ ਲੈ ਕੇ। ਸਿਕੰਦਰ ਦੇ ਤਾਈਂ ਇਹ ਚਿੱਠੀ ਲਿਖੀ ਬ੍ਰਾਹਮ ਨੇ, ਕਹਿੰਦਾ ਮੇਰੀ ਢੱਗ ਜਿਹੜੀ ਹੈ ਤੈਂ ਸਾਂਭ ਲਈ ਹੈ ਤੇ ਭੇਜ ਦੇ ਮੇਰੇ ਕੋਲ। ਕਹਿੰਦਾ ਸ਼ਰਨ ਆਇਆਂ ਨੂੰ ਸੂਰਮੇ ਨਹੀਂ ਭੇਜਦੇ ਹੁੰਦੇ।
ਕਹਿੰਦੇ ਜੰਗ ਕਰ ਲੈ। ਕਹਿੰਦੇ ਹਾਂ, ਜੰਗ ਕਰਨ ਨੂੰ ਸਿਕੰਦਰ ਨੂੰ ਮੈਂ ਕਿਹਾ ਤਿਆਰ ਹਾਂ। ਇਹ ਸੁਣ ਕਰਕੇ ਫਿਰ ਬ੍ਰਾਹਮ ਚੜ੍ਹ ਕੇ ਆ ਗਿਆ ਇਹਦੇ ਉੱਤੇ। ਜਦੋਂ ਬ੍ਰਾਹਮ ਚੜ੍ਹ ਕੇ ਆ ਗਿਆ, ਸਿਕੰਦਰ ਨੇ ਮੁਕਾਬਲਾ ਕੀਤਾ। ਮੁਕਾਬਲੇ 'ਚ ਬ੍ਰਾਹਮ ਬਕਾਰੀ ਆਦਮੀ ਸੀ, ਇਹਦੀ ਫੌਜ ਵੀ ਸਾਰੀ ਹਾਰ ਗਈ, ਬ੍ਰਾਹਮ ਵੀ ਜਿਉਂਦਾ ਹੀ ਫੜਿਆ ਗਿਆ। ਪਕੜ ਕੇ ਜਿਉਂਦੇ ਨੂੰ ਕੈਦ ਕਰ ਦਿੱਤਾ ਸਿਕੰਦਰ ਨੇ। ਕੈਦ ਕਰਕੇ ਇਸ ਨੂੰ ਛੇ ਮਹੀਨੇ ਕੈਦ ਰੱਖਿਆ, ਭੁੱਖਾ ਤਿਹਾਇਆ ਰੱਖਿਆ। ਫਿਰ ਕਹਿੰਦਾ ਮੈਨੂੰ ਮਾਫੀ ਦੇ, ਅੱਗੇ ਵਾਸਤੇ ਮੈਂ ਇਹ ਮੰਦ ਕਰਮ ਕਦੇ ਨਹੀਂ ਕਰਾਂਗਾ ਕਿਸੇ ਇਸਤਰੀ ਦੇ ਨਾਲ, ਮੈਨੂੰ ਮਾਫੀ ਦੇ। ਜਦੋਂ ਇਹਨੂੰ ਕਿਹਾ ਸਿਕੰਦਰ ਨੇ, ਉਦੋਂ ਇਹਦੀ ਰਿਆਸਤ ਵਾਪਸ ਕਰ ਦਿੱਤੀ, ਉਹੋ ਹੀ ਰਾਜ ਦਾ ਇਹਨੂੰ ਬਹਾਲ ਕਰ ਦਿੱਤਾ। ਕਿਉਂ? ਇਹ ਸਿਕੰਦਰ ਨੇ ਧਰਮ ਕੀਤਾ ਸੀ। ਇਹ ਧਰਮ ਜਾਣ ਕੇ ਧਰਮ ਦੀ ਵਾਰ ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਵੀ ਇਸ ਵਾਰ ਤੇ ਗੂਜਰੀ ਦੀ ਵਾਰ ਮਹਾਰਾਜ ਦੀ ਗਾਇਆ ਕਰੋ। ਇਹ ਸਤਿਗੁਰੂ ਜੀ ਨੇ ਆਗਿਆ ਕੀਤੀ ਹੈ। ਇਸ ਪ੍ਰਕਾਰ ਇਹਦਾ ਮੰਦ ਕਰਮ ਛਡਾਇਆ ਸੀ ਛੇ ਮਹੀਨੇ ਕੈਦ ਕਰਕੇ ਬ੍ਰਾਹਮ ਦਾ ਸਿਕੰਦਰ ਨੇ। ਇਹ ਲੋਧੀ ਸਿਕੰਦਰ ਨਹੀਂ ਸੀ, ਸਿਕੰਦਰ ਆਜ਼ਮ ਨਹੀਂ ਸੀ, ਇਹ ਹੋਰ ਕੋਈ ਸਿਕੰਦਰ ਸੀ ਜਿਸ ਨੇ ਬ੍ਰਾਹਮ ਦੇ ਤਾਈਂ ਜਿੱਤਿਆ ਸੀ। ਸੋ ਇਸ ਪ੍ਰਕਾਰ ਇਹਦੀ ਪੌੜੀ ਉਹ ਹੈ।
ਪਾਪੀ ਬ੍ਰਾਹਮ ਖਾਨ ਪਰ ਚੜ੍ਹਿਆ ਸਿਕੰਦਰ, ਪੇੜ ਦੂਹੂ ਕਾ ਮਚਿਆ ਬੜ ਰਣ ਦੇ ਅੰਦਰ। ਫੜਿਆ ਖਾਨ ਬ੍ਰਹਮ ਨੂੰ ਕਰ ਫਤਿਹ ਸਿਕੰਦਰ, ਬੰਧਿਆ ਸੰਗਲ ਪਾਏ ਕੈ ਜਨ ਕੀਲੇ ਬੰਦਰ। ਆਪਣਾ ਹੁਕਮ ਮਨਾਏ ਕੈ ਛੱਡਿਆ ਜਗ ਅੰਦਰ।
ਇਹ ਫੜਿਆ ਖਾਨ ਬ੍ਰਾਹਮ ਨੂੰ ਕਰ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਆਏ ਫਤਿਹ ਸਿਕੰਦਰ ਹੈ। ਬੰਧਿਆ ਸੰਗਲ ਪਾਏ ਕੇ ਜਨ ਕੀਲੇ ਬੰਦਰ, ਆਪਣਾ ਹੁਕਮ ਮਨਾ ਕੇ ਛੱਡਿਆ ਜਗ ਅੰਦਰ। ਇਹ ਪੰਜ ਪੰਜ ਤੁਕ ਦੀਆਂ ਪੌੜੀਆਂ ਇਹ ਸਿਕੰਦਰ ਦੀ ਬ੍ਰਾਹਮ ਦੇ ਪ੍ਰਬੰਧ ਕਰਨ ਦੇ ਯੋਗ ਲਾਇਕ ਹੈ। ਆਪ ਹੀ ਕੀਤਾ ਸੰਸਾਰ ਦੇ ਤਾਈਂ, ਸਾਰੇ ਸੰਸਾਰ ਸਿਕੰਦਰ ਬਿਰਾਹਮ, ਬਿਰਾਹਮ ਬਰਾਹ ਦੀ ਨਿਆਈ ਜਿਹੜਾ ਸੂਰ ਵਰਗਾ ਹੰਕਾਰੀ ਹੋਵੇ ਤੇ ਪਰਾਏ ਹੱਕ ਨੂੰ ਚੱਕਣ ਰੂਪ ਬਿਸ਼ਟਾ ਖਾਣ ਵਾਲਾ ਹੋਵੇ, ਐਸਾ ਬ੍ਰਾਹਮ ਹੈ। ਉਹ ਕੌਣ ਹੈ? ਬ੍ਰਾਹਮਣ, ਜਿਹੜਾ ਸਾਧ ਸੰਗਤ ਜੀ ਬੇਰਹਿਮ ਹੋਵੇ, ਬੇਰਹਿਮ ਹੋ ਕੇ ਮੋਹ ਦੇ ਨਾਲ ਜਿਹੜਾ ਮਾਰੇ ਉਹ ਮੋਹ ਹੈ। ਅਤੇ ਸਿਕੰਦਰ ਸਿੱਖ ਪ੍ਰੇਮ ਦੀ ਜਿਹਦੇ ਅੰਦਰ ਹੋਵੇ ਉਹ ਅੰਦਰ ਹੈ। ਪ੍ਰੇਮ ਦੀ ਸਿੱਖ ਪੈਦਾ ਕਰਨ ਵਾਲਾ ਬਰਾ ਵਿਵੇਕ ਹੈ। ਤੇ ਬ੍ਰਾਹਮ ਜਿਹੜਾ ਹੈ ਮੋਹ ਹੈ। ਇਸ ਬ੍ਰਾਹਮ ਬਿਨਾਂ ਰਹਿਮ ਹੈ ਮੰਗਲ ਦਾ ਉਚਾਰਨ ਕਰਦੇ ਉਹ ਵਾਲਾ ਜਿਹੜਾ ਬ੍ਰਾਹਮ ਹੈ ਇਸ ਦੇ ਤਾਈਂ ਸਿਕੰਦਰ ਵਿਵੇਕ ਨੇ ਜਿੱਤਿਆ ਹੈ। ਇਸ ਕਰਕੇ ਰੂਪ ਹੈ ਜਿੱਤਿਆ ਤੇ ਮੋਹ
ਸ਼ਲੋਕ ਮਹੱਲਾ ਤੀਜਾ। ਇਹੋ ਜਗਤ ਮਮਤਾ ਮੁਆ,
ਇਹ ਜਿਹੜਾ ਸਾਰਾ ਸੰਸਾਰ ਹੈ ਮਾਇਆ ਦੀ ਮੇਰ ਵਿੱਚ ਮਰ ਗਿਆ ਹੈ।
ਜੀਵਨ ਕੀ ਬਿਧ ਨਾਹਿ।
ਇਹਨਾਂ ਨੂੰ ਪਰਮੇਸ਼ਰ ਦੇ Simran 'ਚ ਜੁੜ ਕੇ ਜਿਉਣ ਦੀ ਵਿਧੀ ਤਰੀਕਾ ਨਹੀਂ ਹੈ।
ਗੁਰ ਕੈ ਭਾਣੈ ਜੋ ਚੱਲੈ,
ਜੋ ਸਤਿਗੁਰਾਂ ਦੇ ਭਾਣੇ ਦੀ ਗੁਰਮੁਖ ਨਾਮਦਾਨ ਇਸ਼ਨਾਨ ਦੇ ਵਿੱਚ ਜੁੜ ਕੇ ਚੱਲਦਾ ਹੈ ਤਾਂ ਭਾਈ ਉਹ ਜੀਵਨ ਮੁਕਤਾਂ ਦੀ ਪਦਵੀ ਨੂੰ ਪਾਉਂਦਾ ਹੈ।
ਤਾਂ ਜੀਵਨ ਪਦਵੀ ਪਾਹੇ। ਹੋਏ ਸਦਾ ਸਦਾ ਜਨ ਜੀਵਤੇ,
ਉਹ ਸਦਾ ਸਵਾਸਤੇ ਭਗਤ ਜਨ ਮਹਾਰਾਜ ਸਾਹਿਬ ਦੇ ਜਿਉਂਦੇ ਹਨ ਆਤਮ ਜੀਵਨ ਕਰਕੇ।
ਜੋ ਹਰ ਚਰਨੀ ਚਿਤ ਲਾਹੇ।
ਜੋ ਹਰੀ ਅਕਾਲ ਪੁਰਖ ਦੇ ਪਵਿੱਤਰ ਚਰਨਾਂ ਕਮਲਾਂ ਚਿੱਤ ਦੀ ਬਿਰਤੀ ਨੂੰ ਜੋੜਦੇ ਲਾਉਂਦੇ ਹਨ।
ਨਾਨਕ ਨਦਰੀ ਮਨ ਵਸੈ,
ਸਤਿਗੁਰੂ ਜੀ ਕਹਿੰਦੇ ਨਜ਼ਰੀ ਕਿਰਪਾ ਦ੍ਰਿਸ਼ਟੀ ਕਰਕੇ ਨਜ਼ਰ ਕਰਨ ਵਾਲਾ, ਗਿਆਨ ਦ੍ਰਿਸ਼ਟੀ ਵਾਲਾ ਉਹ ਪਰਮੇਸ਼ਰ ਦੇ ਮਨ 'ਚ ਵਸ ਜੇ ਗੁਰਾਂ ਦੁਆਰਾ।
ਗੁਰਮੁਖ ਸਹਿਜ ਸਮਾਹੇ।
ਫੇਰ ਗੁਰਮੁਖਾਂ ਦੀ ਸੰਗਤ ਕਰਕੇ ਸਹਿ ਸਰੂਪ 'ਚ ਸਮਾ ਜਾਈਦਾ ਪ੍ਰਾਪਤ ਹੁੰਦਾ ਹੈ।
ਮਹੱਲਾ ਤੀਜਾ। ਅੰਦਰ ਸਹਸਾ ਦੁਖ ਹੈ,
ਜਿੰਨਾ ਚਿਰ ਅੰਦਰ ਸੰਸਾ ਪ੍ਰਮਾਣ ਪਰਮੇਸ਼ ਆਪਣੇ ਪਰਦੇ ਆਦਿਕ ਹੈ, ਓਨਾ ਚਿਰ ਜੰਮਣ ਮਰਨ ਦਾ ਦੁੱਖ ਹੈ ਜੀਵਾਂ ਨੂੰ।
ਆਪੈ ਸਿਰ ਧੰਦੈ ਮਾਰ।
ਇਹ ਆਪ ਹੀ ਜੀਵ ਧੰਦਿਆਂ ਚ ਐਵੇਂ ਸਿਰ ਮਾਰਦੇ ਨੇ, ਕਿਸੇ ਦੇ ਤਾਂ ਨਹੀਂ ਫਸਾਏ ਹੋਏ, ਆਪ ਹੀ ਫਸੇ ਹੋਏ ਹਨ।
ਦੂਜੈ ਭਾਏ ਸੁੱਤੇ ਕਬਹਿ ਨਾ ਜਾਗਹਿ,
ਦ્વੈਤ ਭਾਜ ਆਪ ਹੀ ਸੌਂਗੇ ਵਿਦਿਆ ਦੀ ਨੀਂਦ ਕਰਕੇ, ਕਦੇ ਜਾਗਦੇ ਨਹੀਂ ਗਿਆਨ ਅਵਸਥਾ 'ਚ।
ਮਾਇਆ ਮੋਹ ਪਿਆਰ।
ਮਾਇਆ ਦੇ ਮੋਹ ਦਾ ਐਸਾ ਪਿਆਰ ਪਿਆ ਹੈ, ਉਸੇ ਪਾਸੇ ਸੁੱਤੇ ਹੀ ਰਹਿੰਦੇ ਹਰ ਵਕਤ ਮਨ ਬਾਣੀ ਸਰੀਰ ਕਰਕੇ।
ਨਾਮ ਨਾ ਚਿਤ ਹੈ, ਸ਼ਬਦ ਨਾ ਵਿਚਾਰ ਹੈ।
ਜਾਗਣ ਦਾ ਉਪਾਅ ਤਾਂ ਮਹਾਰਾਜ ਦਾ ਨਾਮ ਚੇਤੇ ਕਰਨਾ ਹੈ। ਨਾਮ ਨੂੰ ਚੇਤੇ ਨਹੀਂ ਕਰਦੇ, ਸ਼ਬਦ ਬ੍ਰਹਮ ਦੀ ਵਿਚਾਰ ਨਹੀਂ ਕਰਦੇ, ਸ਼ਬਦ ਗੁਰਾਂ ਦੇ ਉਪਦੇਸ਼ ਨੂੰ ਵਿਚਾਰਦੇ ਨਹੀਂ।
ਇਹੋ ਮਨਮੁਖ ਕਾ ਆਚਾਰ।
ਮਨਮੁਖਾਂ ਦਾ ਇਹੋ ਜਿਹੇ ਕਰਤੱਵ ਨੇ, ਖੋਟਾ ਆਚਾਰ ਹੈ।
ਹਰ ਨਾਮ ਨਾ ਪਾਇਆ, ਜਨਮ ਬਿਰਥਾ ਗਵਾਇਆ।
ਮਨਮੁਖਾਂ ਨੇ ਪਰਮੇਸ਼ਰ ਦੇ ਨਾਮ ਨੂੰ ਗੁਰਾਂ ਤੋਂ ਨਹੀਂ ਪਾਇਆ ਹੈ, ਆਪਦੇ ਜਨਮ ਨੂੰ ਵਿਅਰਥ ਨਿਸਫਲ ਗਵਾ ਲਿਆ ਹੈ।
ਨਾਨਕ ਜਮ ਮਾਰ ਕਰੇ ਖੁਆਰ।
ਐਸੇ ਪੁਰਖਾਂ ਨੂੰ ਫਿਰ ਦੰਡ ਦੇਣ ਵਾਸਤੇ ਜਮ ਮਾਰਨ ਰੱਖਿਆ ਹੋਇਆ ਹੈ। ਸਤਿਗੁਰੂ ਜੀ ਕਹਿੰਦੇ ਜਮ ਮਾਰ ਕੇ ਜੂਨਾਂ 'ਚ ਪਾ ਕੇ ਖਰਾਬ ਕਰੇਗਾ।
ਪੌੜੀ ਆਪਣਾ ਆਪ ਉਪਾਇਓ,
ਸ੍ਰਿਸ਼ਟੀ ਦਾ ਉਤਪਤੀ ਵਾਦ ਦੱਸਦੇ ਹੈ, ਮਹਾਰਾਜ ਨੇ ਆਪਣੇ ਆਪ ਤੋਂ ਜਗਤ ਨੂੰ ਪੈਦਾ ਕੀਤਾ ਹੈ।
ਤਦਹੁ ਹੋਰ ਨਾ ਕੋਈ।
ਉਸ ਵੇਲੇ ਕੋਈ ਹੋਰ ਰਾਇ ਦੇਣ ਵਾਲਾ ਨਹੀਂ ਸੀ ਰੱਖਿਆ, ਬੇਵਜ਼ੀਰ ਬੜੇ ਧੀਰ ਹੈ ਉਸ ਰੂਪ।
ਮਮਤਾ ਮਤਾ ਮਸੂਰਤ ਆਪ ਕਰੇ,
ਆਪ ਮਤਾ ਚੋਂ ਅੰਤਰੰਗ ਕਮੇਟੀ ਨਾਲ ਮਿਲ ਕੇ ਜਿਹੜਾ ਕਰਨਾ ਹੈ, ਮਤਲਬ ਜਨਰਲ ਇਕੱਤਰਤਾ ਵੀ ਜਿਹੜਾ ਕਰਨਾ ਹੈ ਆਪ ਹੀ ਕਰਦਾ ਸੀ।
ਜੋ ਕਰੇ ਸੋ ਹੋਈ।
ਜੋ ਮਹਾਰਾਜ ਕਰਦੇ ਸੀ ਉਹ ਹੁੰਦਾ ਸੀ, ਹੁੰਦਾ ਹੈ, ਹੋਵੇਗਾ।
ਤਦਹੁ ਆਕਾਸ ਨਾ ਪਾਤਾਲ ਹੈ,
ਉਸ ਵੇਲੇ ਆਕਾਸ਼ ਤਮੋ ਗੁਣ ਦਾ ਜਿਹੜਾ ਕਾਰਜ ਰੂਪ ਆਕਾਸ਼ ਹੈ, ਇਹ ਵੀ ਨਹੀਂ ਸੀ ਪੈਦਾ ਹੋਇਆ।
ਨਾ ਨਾ ਪਤਾਲ ਆਦਿਕ ਸਨ, ਨਾ ਤਿੰਨੇ ਲੋਕਾਂ ਸਰਗ ਲੋਕ, ਨਾਗ ਲੋਕ, ਪਤਾਲ ਆਦਿਕ ਸਨ।
ਨਾ ਪਾਤਾਲ ਹੈ, ਨਾ ਤ੍ਰੈ ਲੋਈ। ਤਦਹੂ ਆਪੇ ਆਪ ਨਿਰੰਕਾਰ ਹੈ,
ਤਦੋਂ ਆਪਣਾ ਆਪ ਰੂਪ ਨਿਰੰਕਾਰ ਸੀ, ਹੁਣ ਵੀ ਹੈ।
ਨਾ ਊਪਤ ਹੋਈ।
ਉਦੋਂ ਕਿਸੇ ਦੀ ਉਤਪਤੀ ਬ੍ਰਹਮਾ ਵਿਸ਼ਨੂੰ ਸ਼ਿਵਜੀ ਆਦਿਕਾਂ ਦੀ ਵੀ ਨਹੀਂ ਸੀ ਹੋਈ।
ਜਿਉ ਤਿਸ ਭਾਵੈ ਤਿਵੈ ਕਰੇ,
ਜਿਵੇਂ ਤਿਸ ਵਾਹਿਗੁਰੂ ਨੂੰ ਭਾਉਂਦਾ ਸੀ ਉਵੇਂ ਕਰਦਾ ਸੀ, ਹੁਣ ਕਰਦਾ, ਅੱਗੇ ਨੂੰ ਕਰੇਗਾ।
ਤਿਸ ਬਿਨ ਅਵਰ ਨਾ ਕੋਈ।
ਉਸ ਵਾਹਿਗੁਰੂ ਤੋਂ ਬਿਨਾਂ ਹੋਰ ਸਥਾਨ 'ਚ ਹੋਰ ਵੀ ਹੁਣ ਵੀ ਕੋਈ ਨਹੀਂ ਹੈ।